ਨੰਗਲ ਸ਼ਹਿਰ ਦੇ ਵਿੱਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਸਰਗਰਮ ਰਹਿਣ ਵਾਲੇ ਦੋ ਨੌਜਵਾਨਾਂ ਨੂੰ ਪੁਲਿਸ ਨੇ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਸਾਂਝੀ ਕਰਦਿਆਂ ਨੰਗਲ ਥਾਣਾ ਮੁਖੀ ਰਾਹੁਲ ਸ਼ਰਮਾ ਨੇ ਦੱਸਿਆ ਕਿ ਇਹ ਗਿਰੋਹ ਦੇ ਵਿੱਚ ਕਾਰਜ ਕਰਦੇ ਹਨ ਤੇ ਪਹਿਲਾਂ ਵੀ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਚੁੱਕੇ ਹਨ। ਉਹਨਾਂ ਦੱਸਿਆ ਕਿ ਨਿੱਕੂ ਨੰਗਲ ਨਿਵਾਸੀ ਰਣਵੀਰ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਸੀ ਕਿ ਉਹਨਾਂ ਦੇ ਮਾਸੀ ਦੇ ਘਰ, ਜੋ ਕਿ ਘਰ ਵਿੱਚ ਨਹੀਂ ਰਹਿੰਦੇ ਹਨ, ਇਹਨਾਂ ਵਿਅਕਤੀਆਂ ਦੇ ਵੱਲੋਂ ਟੂਟੀਆਂ ਚੋਰੀ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ ਤੇ ਇਹਨਾਂ ਪਾਸੋਂ ਚੋਰੀ ਦੀਆਂ ਟੂਟੀਆਂ ਵੀ ਬਰਾਮਦ ਕੀਤੀਆਂ ਗਈਆਂ ਹਨ। ਉਹਨਾਂ ਕਿਹਾ ਕਿ ਜਦੋਂ ਇਹਨਾਂ ਦੀ ਨਸ਼ੇ ਦੀ ਖੁਰਾਕ ਪੂਰੀ ਨਹੀਂ ਹੁੰਦੀ ਤਾਂ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹਨ ਤੇ ਹੁਣ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਦੇ ਉੱਤੇ ਮਾਮਲਾ ਦਰਜ ਕਰਕੇ ਇਹਨਾਂ ਦਾ ਇੱਕ ਦਿਨਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹਨਾਂ ਤੋਂ ਸਖਤੀ ਦੇ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ ਤਾਂ ਜੋ ਇਸ ਗਿਰੋਹ ਦੇ ਵਿੱਚ ਸ਼ਾਮਲ ਹੋਰ ਵਿਅਕਤੀਆਂ ਨੂੰ ਵੀ ਕਾਬੂ ਕੀਤਾ ਜਾ ਸਕੇ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, ਇੱਕ FIR number 93 under section 331(3) ਤੇ 305 BNS ਇਹ ਦਰਜ ਰਜਿਸਟਰਡ ਹੋਈ ਤੀ ਔਨ the statement of ਜੀ ਰਣਵੀਰ ਸਿੰਘ ਦੇ ਬਿਆਨਾਂ ਤੇ। ਉਹਦੀ ਇੱਕ ਮਾਸੀ ਦਾ ਜਿਹੜਾ ਮੁੰਡਾ, ਉਹਦਾ ਘਰ ਸੀ ਜੀ ਪਿੰਡ ਦੇ ਵਿੱਚ, ਉੱਥੇ ਪੁਸ਼ਤੈਨੀ ਘਰ ਹੈ, ਪਰ ਉਹ ਰਹਿ ਨਹੀਂ ਰਹੇ ਤੇ ਉੱਥੇ। ਉਹਨਾਂ ਨੇ ਦੋ ਬੰਦੇ ਦੇਖੇ, ਇੱਕ ਤਾਂ ਬਾਈ ਨੇਮ ਹੀ ਨਹੀਂ FIR ਕਰਾਈ, ਕਰਨ ਸਨਾਟਾ ਤੇ ਸ਼ਾਹਰੁਖ ਖਾਨ। ਕਰਨ ਸਨਾਟਾ ਤਾਂ ਇੱਥੇ ਬਲੋਕਾਂ ਦਾ ਰਹਿਣੇ ਵਾਲਾ ਤੇ ਸ਼ਾਹਰੁਖ ਖਾਨ ਭੰਬੋਰ ਸਾਹਿਬ ਦਾ ਹੈ। ਇਹ ਟੂਟੀਆਂ ਚੋਰੀ ਕਰਕੇ ਜਿਹੜੇ ਉੱਥੋਂ ਭੱਜ ਗਏ ਨੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਆਪਾਂ ਗ੍ਰਿਫਤਾਰ ਕੀਤਾ ਸੀ ਜੀ। ਗ੍ਰਿਫਤਾਰ ਕੀਤਾ ਹੈਗਾ ਕਰਨ ਸਨਾਟਾ, ਇਹਦੇ ਕੋਲ ਰਿਕਵਰੀ ਹੋ ਗਈ ਹੈ ਟੂਟੀਆਂ ਦੀ। ਤਕਰੀਬਨ ਚਾਰ ਬੜੀਆਂ ਤੇ ਟੂਟੀਆਂ, ਚਾਰ ਛੋਟੀਆਂ ਤੇ ਪੰਪ ਜੇ ਸੀ, ਮਤਲਬ ਉਹ ਇਹਨਾਂ ਤੋਂ ਬਰਾਮਦ ਕੀਤੇ ਨੇ ਜੀ।
ਇਹਨਾਂ ਤੇ ਸਰ ਪਹਿਲੇ ਵੀ ਮੁਕੱਦਮੇ ਦਰਜ ਹੈ?
ਕਰਨ ਸਨਾਟਾ ਤੇ ਇੱਕ ਅਸੀਂ ਪਰਸੋਂ ਵੀ FIR ਦਿੱਤੀ ਸੀ, ਇੱਕ ਬਲੋਕ ਚੋਰੀ ਹੋਇਆ ਤਾਂ ਉਹਦੇ ਵਿੱਚ ਵੀ ਇਹਨੂੰ ਨੋਮੀਨੇਟ ਕੀਤਾ ਸੀ। ਇਹ ਕਾਫੀ ਐਕਟਿਵ ਹੈ ਇਸ ਕੰਮਾਂ ਦੇ ਵਿੱਚ। ਜੋ ਪੁੱਛਗਿੱਛ 'ਚ ਆਇਆ, ਇਹ ਕੀ ਕਰਦੇ ਨੇ, ਕੁਛ ਨਸ਼ਾ ਵਗੈਰਾ ਨਹੀਂ ਮਿਲਦਾ ਜਦੋਂ ਇਹਨਾਂ ਨੂੰ, ਫਿਰ ਚੋਰੀ ਕਰਕੇ ਉਹਦਾ ਸਮਾਨ ਜਿਹੜਾ ਵੇਚ ਦਿੰਦੇ ਨੇ ਜੀ।
ਇਹ ਕਰਨ ਸਨਾਟਾ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਕਰਨ ਸਨਾਟਾ ਜੀ ਬਲੋਕ ਇੱਥੇ ਨੰਗਲ ਦਾ ਹੀ ਰਹਿਣ ਵਾਲਾ ਜੀ। ਮੈਂ ਤੁਹਾਨੂੰ ਇਹਦਾ ਐਗਜ਼ੈਕਟ ਐਡਰੈਸ ਦੇ ਦਿੰਦਾ ਹਾਂ। ਇਹਦਾ ਜਿਹੜਾ ਐਗਜ਼ੈਕਟ 104 ਜੀ ਬਲੋਕ ਜੀ।
ਤੇ ਜਿਹਨਾਂ ਦੀ ਚੋਰੀ ਹੋਈ ਉਹ ਕਿਹੜੇ ਪਿੰਡ ਦੀ?
ਉਹ ਨਿੱਕੂ ਨੰਗਲ ਜੀ। ਨਿੱਕੂ ਨੰਗਲ।
ਰਣਵੀਰ ਸਿੰਘ ਨਿੱਕੂ ਨੰਗਲ।
ਇਹ ਚੱਲ ਰਹੀ ਜੀ ਇਨਵੈਸਟੀਗੇਸ਼ਨ, ਕਿਹਨਾਂ ਨੂੰ ਚੱਲ ਰਹੀ ਤੇ ਕਿਹਨਾਂ ਨੂੰ ਵੇਚਦੇ। ਕੁਛ ਤਾਂ ਫੇਰੀ ਵਾਲਿਆਂ ਨੂੰ ਦੇ ਦਿੰਦੇ ਨੇ ਤੇ ਫੇਰੀ ਵਾਲੇ ਦਾ ਨਾਮ ਕਈ ਵਾਰ ਉਜਾਗਰ ਨਹੀਂ ਕਰਦੇ। ਬਾਕੀ ਇਹਨਾਂ ਤੇ ਡੂੰਘਾਈ ਨਾਲ ਹੁਣ ਪੁੱਛਗਿੱਛ ਕੀਤੀ ਜਾਊਗੀ।
ਪੁਲਿਸ ਨੂੰ ਬਰਾਮਦ
ਕੁਛ ਪਿੱਤਲ ਦੀਆਂ ਨੇ ਜੀ, ਕੁਛ ਸਟੀਲ ਦੀਆਂ ਨੇ।
ਕਿੰਨੀਆਂ ਟੋਟਲ ਇਹ?
ਪਿੱਤਲ ਦੀਆਂ ਨੇ ਜੀ, ਕੁਛ ਸਟੀਲ ਦੀਆਂ ਨੇ।
ਕਿੰਨੀਆਂ ਟੋਟਲ ਇਹ?
ਟੋਟਲ 10 ਟੂਟੀਆਂ ਹੈਗੀਆਂ।
ਇਹਨਾਂ ਨੇ ਪੁੱਛਗਿੱਛ ਦੌਰਾਨ ਹੁਣ ਤੱਕ ਦੱਸਿਆ ਵੀ ਕਿੰਨੇ ਘਰਾਂ ਨੂੰ ਨਿਸ਼ਾਨਾ ਬਣਾ ਚੁੱਕੇ ਵੇ ਔਰ ਕਿੰਨੇ ਅੰਜਾਮ ਦੇ
ਇਸ ਤੋਂ ਪਹਿਲਾਂ ਇਹਨੇ ਦੋ ਟੂਟੀਆਂ ਹੋਰ ਚੋਰ ਕੀਤੀਆਂ ਨੇ, ਪਰ ਉਹਨਾਂ ਦੀ ਹਲੇ ਕੰਪਲੇਂਟ ਨਹੀਂ ਸਾਡੇ ਕੋਲ ਆਈ ਹੈ। ਜੇ ਉਹਨਾਂ ਦੀ ਮਤਲਬ ਕੰਪਲੇਂਟ ਆਉਂਦੀ ਤਾਂ ਉਹਦੇ ਵਿੱਚ ਵੀ ਇਹਨੂੰ ਨੋਮੀਨੇਟ ਕਰ ਲਿਆ ਜਾਊਗਾ।
ਮਤਲਬ ਇਕੱਠੇ ਹੀ ਹੈ, ਜਿੱਦਾਂ ਪਹਿਲੇ ਵੀ ਫੜੇ, ਹੁਣ ਵੀ ਫੜੇ, ਗਰੋਹ ਹੈ ਟੂਟੀ?
ਇਹ ਗਰੋਹ ਹੈ ਜੀ ਟੂਟੀ ਚੋਰਾਂ ਦਾ, ਵਾਕਈ ਗਰੋਹ ਹੈ। ਤੇ ਹੋਰ ਵੀ ਜੇ ਚੋਰੀ ਇਹਨਾਂ ਤੇ ਹੈਗੀ ਹੈ ਤਾਂ ਇਨਵੈਸਟੀਗੇਸ਼ਨ, ਅਸੀਂ ਪੁਲਿਸ ਰਿਮਾਂਡ ਲਿਆ ਇੱਕ ਦਿਨ ਦਾ, ਤਾਂ ਮੈਂ ਡੂੰਘਾਈ ਨਾਲ ਪੁੱਛਗਿੱਛ ਕਰੂੰਗਾ ਜੀ।
ਅੱਛਾ, ਅੱਛਾ।
ਸਰ, ਇੰਨੇ ਬੇਖੌਫ ਹੋ ਗਏ ਕਿ ਇਹ ਜੱਜ ਦੇ, ਮਾਨਯੋਗ ਜੱਜ ਦੇ ਘਰੇ ਵੀ ਟੂਟੀਆਂ ਚੋਰੀ ਕਰਨ ਵੜ ਗਏ।
ਦੇਖੋ, ਉਹ ਤਾਂ ਇੱਕ ਵੈਸੇ ਦੋ ਟੂਟੀਆਂ ਸੀ, ਜੱਜ ਸਾਹਿਬ ਉੱਥੇ ਰਹਿੰਦੇ ਨਹੀਂ ਹੈ, ਤੇ ਹਲੇ ਤਾਂ ਅੰਡਰ ਕੰਸਟਰਕਸ਼ਨ ਸੀ ਹਾਊਸ। ਇਹ ਉੱਥੇ ਗਿਆ ਸੀ ਤਾਂ ਇਹਨੇ ਦੋ ਟੂਟੀਆਂ ਚੋਰੀ ਕੀਤੀਆਂ, ਪਰ ਉਹਦੀ ਜੱਜ ਸਾਹਿਬ ਨੇ ਕੋਈ ਕੰਪਲੇਂਟ ਨਹੀਂ ਸਾਨੂੰ ਕੀਤੀ ਉਸ ਰਿਗਾਰਡਿੰਗ ਵੀ। ਉਹ ਕਹਿੰਦੇ ਨਹੀਂ, ਕੋਈ ਗੱਲ ਨਹੀਂ, ਪਰ ਹਲੇ ਉਹ ਰਹਿ ਨਹੀਂ ਰਹੇ ਜੱਜ ਸਾਹਿਬ ਜੀ ਉੱਥੇ। ਹਲੇ ਘਰ ਉਹ ਨਹੀਂ ਸੈਟਲ ਹੋਣਾ ਹੈ ਜੱਜ ਸਾਹਿਬ ਨੇ ਉੱਥੇ। ਠੀਕ ਹੈ ਜੀ।